ਦੱਸਣ ਵਾਲਿਆਂ ਕਿਹਾ ਜੀ ਗੁਰੂ ਨਾਨਕ ਆਏ ਨੇ। ਪੀਰ ਦਸਤਗੀਰ ਨੇ ਕਿਹਾ ਉਸ ਨਾਨਕ ਨੇ ਬਗਦਾਦ ਵਿੱਚ ਆ ਕੇ ਦੋ ਗਲਤੀਆਂ ਕੀਤੀਆਂ ਨੇ। ਇਸੇ ਵਕਤ ਪੀਰ ਮੁਰੀਦ ਕਾਜੀ ਇਕੱਠੇ ਕਰੋ, ਬਾਬੇ ਨਾਨਕ ਨੂੰ ਹੁਣੇ ਇਸੇ ਵਕਤ ਤਲਬ ਕੀਤਾ ਜਾਏਗਾ। ਗਲਤੀਆਂ ਕਿਹੜੀਆਂ ਨੇ? ਪਹਿਲੀ ਗੱਲ, ਬਗਦਾਦ ਦੇ ਅੰਦਰ ਨਮਾਜ਼ ਦੇ ਵਕਤ ਉਹਨਾਂ ਕਿਸੇ ਹੋਰ ਦਾ ਕਲਾਮ ਪੜ੍ਹਿਆ ਹੈ, ਤੇ ਦੂਜੀ ਗੱਲ, ਸਾਡੇ ਬਗਦਾਦ ਵਿੱਚ ਸਾਜ਼ ਮਨਾਉਣ ਵਜਾਉਣਾ ਮਨ੍ਹਾ, ਉਹ ਰਬਾਬ ਵਜਾ ਕੇ ਗਾ ਰਿਹਾ ਹੈ। ਇੱਥੇ ਸਾਜ਼ ਨਾਲ ਗਾਉਣਾ, ਸਾਜ਼ ਵਜਾਉਣਾ ਮਨ੍ਹਾ ਹੈ, ਉਹ ਸਾਜ਼ ਵਜਾ ਕੇ ਗਾ ਰਿਹਾ ਹੈ। ਇਕੱਠੇ ਹੋ ਗਏ, ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਵੱਲ ਆਏ। ਇੱਥੋਂ ਤੱਕ ਇਤਿਹਾਸ ਵਿੱਚ ਲਿਖਿਆ ਹੈ, ਹੱਥਾਂ ਵਿੱਚ ਬੱਟੇ ਪਕੜੇ ਹੋਏ ਨੇ। ਪੀਰ ਦਸਤਗੀਰ ਨੇ ਕਿਹਾ ਜਦੋਂ ਮੈਂ ਇਸ਼ਾਰਾ ਕਰਾਂ ਪੱਥਰ ਮਾਰ ਮਾਰ ਕੇ ਮਾਰ ਦੇਣੇ ਬਾਬੇ ਨਾਨਕ ਨੂੰ। ਪਰ ਕਿਹਦੇ ਵਿੱਚ ਤਾਕਤ ਹੈ ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪੱਥਰ ਮਾਰ?